ਪਹਿਲਾਂ ਤਾਂ ਜੀ ਤੁਹਾਡੇ ਚੈਨਲ ਨੂੰ, ਸਰੋਤਿਆਂ ਨੂੰ ਤੇ ਤੁਹਾਡੇ ਦੌਰਾਨ ਪਹੁੰਚਾ ਰਹੇ ਮੈਸੇਜ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦਾ ਮਾਹੌਲ ਦਿਨੋਂ ਦਿਨ ਬਹੁਤ ਵਧੀਆ ਤੇ ਬਹੁਤ ਉਤਸ਼ਾਹਿਤ ਹੋ ਰਿਹਾ ਹੈ। ਜਿਵੇਂ ਜਿਵੇਂ ਦਿਨ ਬੀਤਦੇ ਜਾ ਰਹੇ ਨੇ, ਉਵੇਂ ਉਵੇਂ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਜੋ ਪਿਆਰ ਹੈ, ਉਹ ਜੱਗ ਜ਼ਾਹਰ ਹੋ ਰਿਹਾ ਹੈ। ਜਿਵੇਂ ਕਿ ਅੱਜ ਸੇਖਵਾਂ ਵਿਖੇ ਅੱਜ ਵੱਡੀ ਵੱਡੀ ਇੱਕ ਮੀਟਿੰਗ ਬੁਲਾਈ ਗਈ ਸੀ ਵਲੰਟੀਅਰਸ ਦੀ, ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਉਸ ਰੈਲੀ ਨੂੰ ਦੇਖਦਿਆਂ ਇਹ ਪਤਾ ਲੱਗ ਰਿਹਾ ਕਿ ਸ਼ੈਰੀ ਕਲਸੀ ਜੀ ਇਸ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਇੱਕ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਜਾ ਰਹੇ ਨੇ ਤੇ ਉਹ ਜਿਹੜੀ ਜਿੱਤ ਆ, ਉਹ ਇੱਕ ਰਿਕਾਰਡਡ ਜਿੱਤ ਹੋਏਗੀ। ਜੋ ਮਾਨ ਸਾਹਿਬ ਦੇ ਕੀਤੇ ਗਏ ਕੰਮ ਨੇ, ਜੋ ਸਾਡੇ ਅਰਵਿੰਦ ਕੇਜਰੀਵਾਲ ਸੁਪਰੀਮੋ ਜੀ ਦਾ ਮੈਸੇਜ ਹੈ, ਉਹ ਲੋਕਾਂ ਦੇ ਦਿਲਾਂ ਵਿੱਚ ਇਹੋ ਜਿਹੀ ਛਾਪ ਛੱਡ ਚੁੱਕਿਆ ਹੈ ਕਿ ਇਸ ਵਾਰ ਅਸੀਂ ਜਿਹੜੀ ਇਸ ਲੋਕ ਸਭਾ ਦੇ ਵਿੱਚ ਆ, ਇੱਕ ਹੂੰਝਾ ਫੇਰ, ਝਾੜੂ ਫੇਰ ਜਿੱਤ ਪ੍ਰਾਪਤ ਕਰਨ ਜਾ ਰਹੇ ਹਾਂ। ਇਹ ਬਹੁਤ ਹੀ ਇੱਕ ਸਪਸ਼ਟ ਹੋ ਚੁੱਕੀ ਗੱਲ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਰਹਿ ਗਈਆਂ। ਕਹਿਣ ਵਾਲੇ ਦੂਜਿਆਂ ਤੀਜਿਆਂ ਹੋਰ ਪਾਸੇ ਨੂੰ ਤੋਰਨ ਨੂੰ ਗੱਲਾਂ ਬਹੁਤ ਨੇ, ਪਰ ਇੱਕ ਚੀਜ਼ ਬਹੁਤ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਤੇ ਸ਼ੈਰੀ ਕਲਸੀ ਜੀ ਗੁਰਦਾਸਪੁਰ ਤੋਂ ਤੇ ਮਾਨ ਸਾਹਿਬ ਦਾ ਜਿਹੜਾ ਮੈਸੇਜ ਹੈ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ 13-0, ਉਹ ਸਪਸ਼ਟ ਤੇ ਸਾਬਤ ਹੁੰਦਾ ਦਿਖ ਰਿਹਾ। ਇਸ ਵਾਰ ਆਮ ਆਦਮੀ ਪਾਰਟੀ ਪੰਜਾਬ 'ਚ ਹੂੰਝਾ ਫੇਰ ਜਿੱਤ ਪ੍ਰਾਪਤ ਕਰੇਗੀ।